ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਤੇ ਬਾਘੇ ਪੁਰਾਣੇ ਸ਼ਹਿਰ ਦੇ ਗਵਾਂਢੀ ਪਿੰਡ, ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਚਾਰ ਜਾਨਵਰ ਬਾਈ ਹੁਣਾਂ ਦੇ ਪੰਜ ਵਿਕਾਊ ਆ। ਤਿੰਨ ਚਾਰ ਤਾਂ ਤੁਹਾਨੂੰ ਵਿਖਾਉਣੀ ਆ ਮਿੱਤਰੋ ਟੌਪ ਦੀਆਂ ਝੋਟੀਆਂ ਤੇ ਇੱਕ ਦਿਖਾਉਣੀ ਆ ਮਿੱਤਰੋ ਤੁਹਾਡੀ ਪਸੰਦੀ ਦੀ ਬਹੁਤ ਟੌਪ ਬਰੀਡ ਵਾਲੀ ਮੈਂਹ। ਗੱਲਾਂ ਬਾਤਾਂ ਕਰਾਂਗੇ, ਭਰਾ ਤੋਂ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੀਰੇ?
ਬਹੁਤ ਵਧੀਆ ਬਾਈ ਸਰ।
ਸਿਹਤਾਂ ਦੇ ਪਰਿਵਾਰ ਬਾਈ?
ਪੂਰੇ ਵਧੀਆ ਬਾਈ ਸਰ।
ਅੱਛਾ ਬਈ, ਪਹਿਲਾਂ ਤਾਂ ਇਹ ਦੱਸ ਵੀ ਮੈਨੂੰ ਆਪਣੀ ਮੈਂਹ ਆ ਜਿਹੜੀ, ਇਹ ਕਿੰਨਵਾਂ ਸੂਆ ਸੂ ਗਈ?
ਇਹਨੇ ਵੀਰੇ ਕਹਿਣ ਨੂੰ ਵਪਾਰੀਆਂ ਵਾਂਗ ਝੂਠ ਮਾਰਨਾ ਭਲਾ ਦੀ ਦੂਜੇ ਕਹਦੇ, ਠੀਕ ਆ, ਤੀਜੇ ਸੂਏ ਸਹੀ ਸੂਣਾ ਇਹਨੇ।
ਤੀਜਾ ਸੂਆ ਇਹਨੇ ਸੂਣਾ ਵਾ।
ਸੂਣਾ ਬਾਈ।
ਕਿੰਨੇ ਦਿਨ ਪਏ ਵੀਰੇ ਇਹਦੇ?
ਦਿਨ ਬਾਈ ਲੈ ਜੂਗੀ 5-4 ਦਿਨ।
5-4 ਦਿਨ। ਲੇਵੇ ਲੂਵੇ ਲੋ ਖਰੀ ਬਹੁਤ ਆ।
ਕਿਉਂਕਿ ਹਜੇ ਤੈਨੂੰ ਪਤਾ ਲੇਵਾ ਲੂਆ ਹਜੇ ਖੁੱਲਣਾ ਇਦੂੰ ਵੀ ਹਨਾ।
ਇੱਕ ਗੱਲ ਆ, ਮੈਂਹ ਗੋਲ ਗਾਲ ਤੇ ਠੋਸ ਬੜੀ ਆ ਹਨਾ।
ਹਾਂ, ਮਧਰੀ ਕੋਟੀ ਦੀ ਬਾਈ, ਪਿਓਰ ਨੀਲੀ ਰਾਵੀ ਦੀ ਮੱਝ ਆ, ਹਾਂ।
ਆ ਮਿੱਤਰੋ ਲੈ ਪੁੱਤ ਕਰੀ ਕੈਮਰਾ ਗੋਡੀ ਵਾਲੇ ਪਾਸੇ ਨੂੰ, ਗੋਡੀ ਪੇਟ ਭਾਰਾ, ਖੁੱਲੇ ਡੁੱਲੇ ਢਾਂਚੇ ਦੇ ਵਿੱਚ ਮੈਂਹ ਆ, ਕੁਆਲਿਟੀ ਨਸਲ ਮੈਂਹ ਦੇ ਵਿੱਚ ਮਾਲੀ ਕਹਿਣ ਤੋਂ ਭਾਵੇਂ ਜ਼ਬਰਦਸਤ ਆ।
ਬਹੁਤ ਜ਼ਿਆਦਾ ਬਾਈ, ਹਾਂ।
ਦੁੱਧ ਕਿੰਨਾ ਦਿੱਤਾ ਹੋਇਆ ਵੀਰੇ?
ਦੁੱਧ ਬਾਈ ਇਹਨੇ 14 ਲੀਟਰ ਦੁੱਧ ਦਿੱਤਾ ਦੂਜੇ ਸੂਏ।
ਦੂਜੇ ਸੂਏ 14 ਲੀਟਰ।
ਹਾਂ।
ਕਹਿਣ ਤੋਂ ਭਾਵ ਹੈ ਕਿ ਵੀ 14-15 ਖੁੱਲਾ ਡੁੱਲਾ ਦੇ ਦੂਗੀ।
14-15 ਖੁੱਲਾ ਡੁੱਲਾ ਦੇ ਦੂਗੀ ਬਾਈ।
ਚੋਣ ਚਾਣ ਚੰਗਾ ਬਾਈ?
ਚੋਣ ਚਾਣ ਦੀ ਬਹੁਤ ਚੰਗੀ ਬਾਈ।
ਭੋਲੀ ਆ ਇਹ ਆਪਣੇ ਲਿਹਾਜੀ ਬੰਦੇ ਤੋਂ ਹੀ ਆਈ ਆ।
ਯਾਰ ਬਾਈ ਵੀਰੇ ਕੋਈ ਭੂਰ ਛਿੱਟਾ ਨਹੀਂ, ਆਪਣੇ ਘਰ ਦੀ ਗੱਲ ਹੀ ਆ ਇੱਕ ਹਿਸਾਬ ਹਾਂ।
ਘਰ ਦੀ ਗੱਲ ਹੀ ਆ। ਠੀਕ ਆ ਬਾਈ। ਅੱਛਾ, ਟੀਕਾ ਕਿਹੜਾ ਭਰਾਇਆ ਹੋਇਆ?
ਠੀਕ ਆ ਵੀਰੇ, ਨੀਲੀ ਰਾਵੀ ਦਾ ਹੀ ਲੱਗਿਆ ਹੋਇਆ।
ਨੀਲੀ ਰਾਵੀ ਤੇ ਲੱਗਿਆ, ਪਤਾ ਨਹੀਂ ਆਪਾਂ ਨੂੰ ਕਿਹੜਾ ਲੱਗਿਆ।
ਨਹੀਂ, ਸਰਕਾਰੀ ਸੀਮਨ ਲੱਗਿਆ ਹਨਾ। ਐਵੇਂ ਆਪਾਂ ਝੂਠ ਮਾਰ ਕੇ ਫਲਾਣੇ ਸਾਨ ਦੀ ਆ, ਫਲਾਣੇ ਤੋਂ ਹਨਾ।
ਸਰਕਾਰੀ ਸੀਮਨ। ਅੱਛਾ ਵੀਰੇ, ਕਿੰਨੇ ਦੀ ਦੇ ਦਿਆਂਗੇ ਮੈਂਹ?
ਬਾਈ ਰੇਟ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ?
ਹਾਂ ਹਾਂ, ਜਾਇਜ਼ ਜੀ ਬਾਈ।
ਠੀਕ ਆ ਬਾਈ, ਬਿਲਕੁਲ।
ਹਾਂਜੀ।
ਅੱਛਾ, 2 ਨੰਬਰ ਤੇ ਝੋਟੀ ਆ ਜਿਹੜੀ ਵੀਰੇ?
2 ਨੰਬਰ ਤੇ ਵੀਰੇ ਜਿਹੜੀ ਕੱਟੀ ਆ, ਇਹ ਅਲਬਖਸ਼ ਦੇ ਸੀਮਨ ਦੀ ਆ, 2 ਸਾਲ ਤੇ 2 ਮਹੀਨੇ ਉਮਰ ਆ, ਦੰਦਾਂ ਦੀ ਖੀਰੀ ਆ।
ਦੰਦਾਂ ਤੋਂ ਖੀਰੀ ਆ, ਅਲਬਖਸ਼ ਦੇ ਸੀਮਨ ਦੀ ਆ।
ਖੀਰੀ ਆ ਬਾਈ। ਹਾਂਜੀ ਬਾਈ।
2 ਸਾਲ ਤੇ 2 ਮਹੀਨਿਆਂ ਦੀ ਇਹਦੀ ਉਮਰ ਆ।
ਹਾਂਜੀ ਬਾਈ।
ਝੋਲੀ ਝਾਲੀ ਦੀ ਬਹੁਤ ਖਰੀ ਆ ਹਨਾ।
ਝੋਲੀ ਝਾਲੀ ਦੀ ਬਾਈ, ਥਣ ਥੁਣ ਇੰਨਾ ਸੋਹਣਾ ਲੱਗਿਆ ਨਾ ਯਾਰ। ਕਿਆ ਬਾਤਾਂ ਹੀ ਆ।
ਡੋਲੀ ਪੋਲੀ ਜਿੰਨੀ ਹੈਗੀ ਖਰੀ ਆ ਕੱਟੀ।
ਹਾਂਜੀ ਬਾਈ। ਬਿਲਕੁਲ ਬਾਈ, ਇਹ ਤਾਂ ਯਾਰ ਆਏਂ ਆ ਬਾਈ ਵੀ ਹੋਰ 20 ਦਿਨਾਂ ਨੂੰ ਜਿੱਦੇ ਹੀਟ ਕੱਢੇ ਸੀ ਟੀਕਾ ਭਰਾ ਕੇ ਹਨਾ। ਹਾਂ, ਤਿਆਰ ਆ ਇੱਕ ਹਿਸਾਬ ਦੀ ਯਾਰ।
ਕਹਿਣ ਤੋਂ ਭਾਵੇਂ ਪੁੱਜੀ ਆ।
ਹਾਂ, ਇਹ ਤਾਂ ਪੱਕੀ ਫਸਲ ਵਾਲਾ ਕੰਮ ਆ ਯਾਰ। ਹਾਂ।
ਅੱਛਾ, ਇਹਦਾ ਰੇਟ ਵੀ ਫੋਨ ਠੀਕ ਆ ਬਾਈ।
ਇਹ ਬਾਈ ਫੋਨ ਤੇ ਹੀ ਕਰ ਲਾਂਗੇ। ਕਿਉਂਕਿ ਤੈਨੂੰ ਪਤਾ ਸਰ ਵੀ ਆਪਣੀਆਂ ਤਾਂ ਖਰੀਦੀਆਂ ਹੁੰਦੀਆਂ ਯਾਰ ਹਨਾ।
ਹਾਂ, ਫਿਰ ਐ ਵੀ ਗਾਂ ਲੈਣ ਦੇਣ ਕਈ ਵਾਰੀ ਵਪਾਰੀ ਨਹੀਂ ਲੈਣੀ ਹੁੰਦੀ।
ਬਿਲਕੁਲ ਬਿਲਕੁਲ ਬਾਈ, ਵੇਚਣ ਵਾਲੇ ਭਰਾ ਲੈ ਜਾਂਦੇ ਆ ਹਨਾ।
3 ਨੰਬਰ ਤੇ ਜਿਹੜੀ ਕੱਟੀ ਆ ਬਾਈ?
ਜਿਹੜੀ ਵੀਰੇ 3 ਨੰਬਰ ਤੇ ਕੱਟੀ ਆ, ਠੀਕ ਆ, ਇਹ ਤੇਰੇ ਲਵਾਮ ਪਿੰਡ ਤੋਂ ਲਈ ਆ ਆਪਾਂ।
ਠੀਕ ਆ ਬਾਈ।
ਠੀਕ ਆ।
ਠੀਕ ਆ ਵੀਰੇ।
ਤੇ ਇਹਦੀ ਤਕਰੀਬਨ ਉਮਰ ਹੈਗੀ ਆ ਵੀਰੇ 18 ਕੁ ਮਹੀਨੇ।
18 ਮਹੀਨੇ।
ਹਾਂਜੀ ਹਾਂਜੀ।
ਠੀਕ ਆ।
18 ਕੁ ਮਹੀਨੇ ਉਮਰ ਆ, ਠੀਕ ਆ। ਮਾਲਕਾਂ ਦੇ ਦੱਸਣ ਮੁਤਾਬਕ, ਠੀਕ ਆ, ਸੀਮਨ ਉਹਨਾਂ ਨੇ ਆਪਾਂ ਨੂੰ ਦੱਸਿਆ, ਪਰ ਆਪਾਂ ਨਹੀਂ ਕਹਿੰਦੇ, ਕਈ ਵਾਰੀ ਅਗਲਾ ਵੀਰੇ ਯਾਰ ਝੂਠ ਮਾਰਦੇ ਹਨਾ।
ਬਿਲਕੁਲ ਬਾਈ, ਫਿਰ ਗਲਤ ਹੋ ਉਹਦਾ ਵੀ ਰੇਟ?
ਆਪਾਂ ਇਹ ਕੰਮ ਨਹੀਂ ਕਰਨਾ। ਹਾਂ। ਉਹਦਾ ਵੀ ਰੇਟ ਬਾਈ, ਉਮਰ ਵੀਰੇ 18 ਮਹੀਨੇ ਉਹਦੀ।
18 ਮਹੀਨੇ ਆ।
ਹਾਂਜੀ ਹਾਂਜੀ।
ਉਹਦਾ ਵੀ ਮੰਨ ਲਾ ਕੱਟੀ ਚੰਗੀ ਬਹੁਤ ਆ।
ਬਹੁਤ ਜ਼ਿਆਦਾ ਚੰਗੀ ਕੱਟੀ ਆ ਬਾਈ, ਹਾਂ।
ਲੋਲੀ ਪੋਲੀ ਆ।
ਬਾਈ ਸਿੰਗ ਸੁੰਗ ਯਾਰ, ਕਿਆ ਕੁਆਲਿਟੀ ਆ।
ਵੀ ਕਹਿਣ ਤੋਂ ਭਾਵੇਂ ਆ ਯਾਰ, ਜੇ ਕੋਈ 2 ਰੁਪਈਏ ਲਾਊਗਾ ਨਾ ਡਬਲ ਹੋਣਗੇ।
ਹਾਂਜੀ, ਹਾਂਜੀ ਬਾਈ। ਬਾਈ ਇਹ ਤਾਂ ਯਾਰ ਹੋਰ 4 ਮਹੀਨਿਆਂ ਨੂੰ ਬਣਨ ਵਾਲੀ ਆ ਝੋਟੀ ਹਨਾ, ਪੂਰੀ ਤਿਆਰ ਆ।
ਘਾਟੇ ਵਾਲਾ
ਹਾਂ, ਜਿਹੜੀ ਬਾਈ 3 ਨੰਬਰ ਤੇ ਕੱਟੀ ਆ ਸਰਬੇ, ਉਹਦਾ ਆਪਣੇ ਕੋਲੇ ਫੁੱਲ ਰਿਕਾਰਡ ਆ।
ਠੀਕ, 4 ਨੰਬਰ ਵਾਲੀ ਜਿਹੜੀ ਹੈ?
ਤਿੰਨ, ਹਾਂ, 4 ਤੇ।
4 ਨੰਬਰ ਦੀ ਮੱਝ ਸਮੇਤ 4 ਹੀ ਹੋ।
ਹਾਂਜੀ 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 ਉਹ ਵੀਰੇ ਸਟਾਰ ਬੁੱਲ ਦੀ ਆ।
ਠੀਕ ਹੈ, 4। ਅੱਛਾ, ਕੀ ਰਿਕਾਰਡ ਠੀਕ ਆ ਬਾਈ।
ਠੀਕ ਆ।
ਠੀਕ ਆ ਬਾਈ।
ਇਹ ਆਪਾਂ ਲੰਗਿਆਂ ਨੇ ਪਿੰਡ ਤੋਂ ਖਰੀਦੀ ਆ, ਠੀਕ ਆ।
ਠੀਕ ਆ ਬਾਈ।
ਜਿਹੜਾ ਨੱਥੂ ਵਾਲੇ ਸਟਾਰ ਝੋਟਾ, ਉਹਦੀ ਇਹ ਆਪ ਆ।
ਹਾਂਜੀ,
ਮਾਂ ਦਾ ਦੁੱਧ ਇਹਦਾ 16 ਲੀਟਰ ਤਿਆਰ ਸੀਗਾ, ਠੀਕ ਆ।
ਠੀਕ ਆ ਵੀਰੇ।
ਜਿਹੜੇ ਤੋਂ ਆਪਾਂ ਲਈਏ 16 ਲੀਟਰ ਉਹਨਾਂ ਨੇ ਚੋਇਆ।
ਠੀਕ ਆ ਬਾਈ।
ਹਾਂਜੀ ਬਾਈ।
ਉਂਝ ਵੀ ਕੱਟੀ ਦੱਸਦੀ ਆ ਬਾਈ।
ਬਾਈ ਗੋਲ ਮਟੋਲ ਕੱਟੀ ਪੂਰੀ ਚੰਗੀ ਹੈ ਯਾਰ।
ਕਿੰਨੇ ਮਹੀਨਿਆਂ ਦੀ ਉਮਰ, ਕਿੰਨੇ ਮਹੀਨੇ?
ਇਹਦੀ ਬਾਈ ਹੋਊਗੀ ਯਾਰ 14 ਕੁ ਮਹੀਨੇ ਉਮਰ ਹੋਊ।
14 ਕੁ ਮਹੀਨੇ।
ਹਾਂ, ਹਾਂ, ਦੋ ਤਾਂ ਉਹਦੇ ਵੀਰੇ ਇੱਕ ਇੱਕ ਚਿੱਟਾ, ਤਿੰਨ ਕਾਲੇ ਆ।
ਕੱਟੀ ਡਾਢੀ ਚੰਗੀ ਆ ਹਨਾ। ਦੋ ਥਣ ਗੁਲਾਬੀ, ਠੀਕ ਆ।
ਤੇ ਔਰ ਜਿਹੜੀ ਵਿਚਾਲੜੀ ਆ, ਇਹਦੇ ਦੋ ਗੁਲਾਬੀ ਆ, ਦੋ ਕਾਲੇ।
ਠੀਕ ਆ ਬਾਈ। ਅੱਛਾ, ਜਿਹੜੀ ਕੱਟੀ ਲਾਸਟ ਵਾਲੀ ਆ ਬਾਈ ਚਾ।
ਹਾਂਜੀ। ਜਿਹੜੀ ਵੀਰੇ ਲਾਸਟ ਵਾਲੀ ਕੱਟੀ ਆ, ਇਹਦੀ 13 ਕੁ ਮਹੀਨੇ ਉਮਰ ਆ, ਤਕਰੀਬਨ ਸਾਲ ਕੁ ਦੀ ਆ ਹਨਾ, ਮਾੜੀ ਮੋਟੀ ਉੱਤੇ ਹੋਊਗੀ।
ਠੀਕ ਆ, ਠੀਕ ਆ ਬਾਈ।
ਹਾਂਜੀ।
ਠੀਕ ਆ। ਇਹ ਇਹਦਾ ਰੇਟ ਤਾਂ।
ਤੇ ਇਹਦਾ ਵੀਰੇ ਸੀਮਨ ਦਾ ਨਹੀਂ ਆਪਾਂ ਨੂੰ ਪਤਾ ਹਨਾ, ਤੇ ਰੇਟ ਇਹਦਾ ਵੀ ਫੋਨ ਤੇ ਕਰ ਲਾਂਗੇ।
ਠੀਕ ਆ ਬਾਈ, ਇਹਦਾ ਵੀ ਫੋਨ ਤੇ।
ਹਾਂਜੀ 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 ਬਾਈ, ਹਾਂਜੀ
ਇਹਦੀ ਇਹ ਹੈਗੀ 13 ਮਹੀਨਿਆਂ ਦੀ ਹਨਾ, ਇਹਦਾ ਵੀ ਰੇਟ ਫੋਨ ਤੇ, ਸੀਮਨ ਦਾ ਨਹੀਂ ਪਤਾ।
ਹਾਂਜੀ ਹਾਂਜੀ ਬਾਈ,
ਉਹ ਕੰਧ ਵਾਲੀ ਜਿਹੜੀ 4 ਨੰਬਰ ਵਾਲੀ, ਉਹ ਸਟਾਰ ਦੀ ਆ ਹਨਾ, ਉਹਦਾ ਰੇਟ।
ਹਾਂਜੀ। ਪਹਿਲੇ ਨੰਬਰ ਇਹ ਜਿਹੜੀ ਆਹ ਇਹ ਅਲਬਖਸ਼ ਦੀ ਆ ਬਾਈ।
ਇਹ ਬਖਸ਼ ਦੀ ਝੋਟੀ ਆ, ਇਹਦਾ ਝੋਟੀ ਆ ਨਾ, ਇਹ ਕੱਟੀ ਨਹੀਂ, ਇਹ ਤਾਂ ਪੁੱਜੀ ਖੜੀ ਆ।
ਹਾਂਜੀ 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 ਬਾਈ।
ਆਹ ਦੋਵੇਂ ਕੱਟੀਆਂ ਦਾ FD ਆ ਬਸ ਹਨਾ।
ਇਹ ਤਾਂ ਬਿਲਕੁਲ ਵੀਰੇ, ਇਹ ਤਾਂ ਲਿਆ ਕੇ ਬਸ ਸੀਮਨ ਭਰਾ ਗਏ ਹਨਾ, ਤੇ ਪੈਸੇ ਤਿਆਰ ਵਾਲਾ ਕੰਮ ਆ।
ਹਾਂ ਬਿਲਕੁਲ। ਤੇ ਆ ਬਾਈ ਮੈਂ ਆ ਗਈ ਹਨਾ ਬਾਈ। ਨੰਬਰ ਬਾਈ 70871,
ਹਾਂਜੀ ਹਾਂਜੀ ਬਾਈ। ਨੰਬਰ ਬਾਈ ਉਹੀ 787192412।
ਹਾਂ 787192412, 787192412 ਬਾਈ ਦਾ ਨੰਬਰ ਆ। ਇਹ ਪੰਜ ਜਾਨਵਰ ਬਾਈ ਦੇ ਵਿਕਾਊ ਆ ਮਿੱਤਰੋ। ਤੋਰ ਕੇ ਤੁਹਾਨੂੰ ਮੈਂ ਇਕੱਲੀ ਵਿਖਾਤੀ ਆ, ਦੂਜੇ ਚੋਂ ਪਸ਼ੂ ਬਾਹਰ ਮੀਂਹ ਦਾ ਮੌਸਮ ਹੈ, ਇਸ ਕਰਕੇ ਅੰਦਰ ਬੰਨ ਕੇ ਵੀਡੀਓ ਬਣਾਈ ਜਾਂਦੇ ਆਪਾਂ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ।